Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਖੇਤੀਬਾੜੀ ਸੰਬੰਧੀ ਨਵੀਆਂ-ਨਵੀਆਂ ਸਕੀਮਾਂ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ, ਉਸੇ ਤਹਿਤ ਬਲਾਕ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਵੱਲੋਂ ਅੱਜ ਕਾਦੀਆਂ ਦੇ ਪਿੰਡ ਅਰਜਾਦਾ ਦੇ ਗੁਰਦੁਆਰਾ ਸਾਹਿਬ ਵਿੱਚ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ। ਇਸ ਮੌਕੇ ਖੇਤੀਬਾੜੀ ਅਫਸਰ ਮੈਡਮ ਅਮਨਦੀਪ ਕੌਰ ਅਤੇ ਦਰਸ਼ਨ ਸਿੰਘ ਪਹੁੰਚੇ। ਗੱਲਬਾਤ ਕਰਦਿਆਂ ਬਟਾਲਾ ਹਲਕੇ ਤੋਂ ਸੀਨੀਅਰ ਆਪ ਆਗੂ ਤੇ ਬਲਾਕ ਇੰਚਾਰਜ ਸਰਪੰਚ ਡਾਕਟਰ ਜਗਦੀਸ਼ ਸਿੰਘ ਸੰਧੂ ਨੇ ਦੱਸਿਆ ਕਿ ਇਸ ਕੈਂਪ ਦੌਰਾਨ ਕਿਸਾਨਾਂ ਨੂੰ ਸਬਸਿਡੀਆਂ, ਬੀਜਾਂ, ਦਵਾਈਆਂ ਅਤੇ ਮੋਦੀ ਕਿਸਾਨ ਯੋਜਨਾ ਬਾਰੇ ਜਾਣਕਾਰੀ ਦਿੱਤੀ ਗਈ ਹੈ, ਜਿਸ ਵਿੱਚ ਕਰੀਬ 35 ਕਿਸਾਨਾਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ। ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੀ ਦਾ ਬਹੁਤ ਧੰਨਵਾਦ ਕੀਤਾ ਕਿ ਜਿਨ੍ਹਾਂ ਵੱਲੋਂ ਅਜਿਹੇ ਕੈਂਪ ਲਗਾਏ ਜਾ ਰਹੇ ਹਨ। ਇਸ ਮੌਕੇ ਸਾਬਕਾ ਸਰਪੰਚ ਗੁਰਦੀਪ ਸਿੰਘ, ਮਨਜੀਤ ਸਿੰਘ, ਪ੍ਰਤਾਪ ਸਿੰਘ, ਇੰਦਰਜੀਤ ਸਿੰਘ, ਪ੍ਰਧਾਨ ਪਿਆਰਾ ਸਿੰਘ, ਭਜਨ ਸਿੰਘ, ਅਮਰੀਕ ਸਿੰਘ, ਗੁਰਦੇਵ ਸਿੰਘ ਧੀਰਾ ਤੋਂ ਇਲਾਵਾ ਪਿੰਡ ਵਾਸੀ ਇਲਾਵਾ ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਗਗਨਦੀਪ ਸਿੰਘ ਸੰਧੂ ਵੀ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਡਾਕਟਰ ਜਗਦੀਸ਼ ਸਿੰਘ ਸਰਪੰਚ ਪਿੰਡ ਰਜਾਦਾ।
ਜੀ। ਅੱਜ ਕਾਹਦੀ ਲੱਗੀ ਹੈ?
ਸਾਡੇ ਅੱਜ ਖੇਤੀਬਾੜੀ ਅਫਸਰ ਮੈਡਮ ਕਾਹਨੂੰਵਾਨ ਤੋਂ ਮੈਡਮ ਅਮਨਦੀਪ ਕੌਰ ਔਰ ਉਹਨਾਂ ਦੇ ਨਾਲ ਸਾਡੇ ਦਰਸ਼ਨ ਸਿੰਘ ਜੀ ਪਹੁੰਚੇ ਹੋਏ ਨੇ। ਸੋ ਸਾਡੇ ਪਿੰਡ ਵਿੱਚ ਕਾਫੀ ਲੋਕ ਮਤਲਬ ਇਕੱਠੇ ਹੋ ਕੇ ਆਏ ਹੋਏ ਨੇ। ਆਪਣੇ ਆਪਣੇ ਉਹਨਾਂ ਨੇ ਖੇਤੀ ਬਾਰੇ ਕੰਮ ਕਰਵਾਏ ਨੇ, ਕਿਸੇ ਨੇ ਬੀਜ ਬਾਰੇ ਪੁੱਛਿਆ ਵਾ ਜਾਂ ਕੋਈ ਕਿਸੇ ਨੇ ਦਵਾਈਆਂ ਬਾਰੇ। ਖੇਤੀਬਾੜੀ ਦੇ ਮਹਿਕਮੇ 'ਚ ਜਿੰਨੇ ਵੀ ਸਾਡੇ ਕਿਸਾਨ ਭਰਾ ਆਏ ਹੋਏ ਨੇ ਸਾਰੇ, ਤੇ ਸਾਰਿਆਂ ਨੇ ਆਪਣੇ ਆਪਣੇ ਬਾਰੇ ਜਾਣਕਾਰੀ ਦਿੱਤੀ ਹੈ। ਔਰ ਜੋ ਕੋਈ ਕੰਮ ਇਹਨਾਂ ਦੇ ਕਿਸੇ ਦੇ PM ਕਿਸਾਨ ਯੋਜਨਾ ਉਹਦੇ ਬਾਰੇ ਜਾਣੂ ਕਰਾਇਆ ਵਾ ਤੇ KYC ਕਰਵਾਈਆਂ।
ਉਹ ਕਿੰਨੇ ਜਾਣੇ ਦੇ ਹੋਈਆਂ?
ਹਾਂਜੀ, ਘੱਟੋ ਘੱਟ ਲਗਭਗ 35 ਕੁ ਜਾਣਿਆਂ ਦੀਆਂ ਹੋ ਚੁੱਕੀਆਂ ਵਾ ਔਰ ਅਜੇ ਮੈਡਮ ਇੱਥੇ ਬੈਠੇ ਹੋਏ ਨੇ, ਲੱਗੇ ਹੋਏ ਮੈਡਮ ਕਰ ਰਹੇ ਨੇ। ਉਹ ਹੋਰ ਖੇਤੀਬਾੜੀ ਬੜੀਆਂ ਹੋਰ ਵੀ ਗੱਲਾਂ ਦੱਸ ਕੇ ਗਏ, ਜਿਸ ਤਰ੍ਹਾਂ ਉਹ ਮੱਕੀ ਬਾਰੇ ਜਾਣਕਾਰੀ ਦੇਣ ਡਏ ਸੀਗੇ, ਮੱਕੀ ਲਗਾਓ ਔਰ ਇਸ ਤਰ੍ਹਾਂ ਦੇ ਹਾਂ ਰੋਟਾਵੀਟਰ ਵਗੈਰਾ ਦੇਣ ਬਾਰੇ, ਇੱਥੇ ਸਬਸਿਡੀ ਬਾਰੇ ਕਹਿਣ ਡਏ ਆ ਵੀ ਇੰਨੀ ਸਬਸਿਡੀ ਦਿੱਤੀ ਜਾਏਗੀ ਲਗਾਉਣ ਵਾਸਤੇ। ਤੇ ਅਸੀਂ ਇਹਨਾਂ ਦੇ ਮੈਡਮ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸੋ ਪਿੰਡ ਵਾਸੀ ਜਿਹੜੇ ਸਾਡੇ ਉੱਥੇ ਪਹੁੰਚੇ ਹੋਏ ਨੇ, ਇਹਨਾਂ ਸੱਜਣਾਂ ਦਾ, ਕਿਸਾਨਾਂ ਦਾ, ਜੋ ਸਾਡੇ ਵੀਰ ਪਹੁੰਚੇ ਹੋਏ ਨੇ, ਸਾਬਕਾ ਸਰਪੰਚ ਗੁਰਦੀਪ ਸਿੰਘ ਜੀ, ਸਾਡੇ ਫੌਜੀ ਕੁਲਜੀਤ ਸਿੰਘ ਜੀ, ਮਨਜੀਤ ਸਿੰਘ ਜੀ, ਸਾਡੇ ਚਾਚਾ ਪ੍ਰਤਾਪ ਸਿੰਘ ਜੀ, ਸਾਡੇ ਆਪਣੇ ਵੀਰ ਜੀ ਔਰ ਇੰਦਰਜੀਤ ਸਿੰਘ ਸਾਡੇ ਡਾਕਟਰ ਸਾਹਿਬ ਜੀ ਪਹੁੰਚੇ ਹੋਏ ਨੇ, ਸਾਡੇ ਚਾਚਾ ਪ੍ਰਤਾਪ ਸਿੰਘ, ਸਾਡੇ ਬਹੁਤ ਕਿਸਾਨ ਵੀਰ ਸਿੰਘ ਜੀ, ਪ੍ਰਧਾਨ ਤਾਰਾ ਸਿੰਘ ਜੀ, ਸਾਡੇ ਆਪਣੇ ਭਜਨ ਸਿੰਘ ਜੀ ਔਰ ਮੰਤਰੀ ਸਾਹਿਬ ਪਹੁੰਚੇ ਹੋਏ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਚਾਚਾ ਜੀ ਅਮਰੀਕ ਸਿੰਘ ਜੀ ਪਹੁੰਚੇ ਹੋਏ ਨੇ। ਸਾਡੇ ਚਾਚਾ ਜੀ ਦਾ ਸਿੱਧਾ ਨਾਂ ਜੀ ਸਾਡਾ ਢੋਲਾ ਸਿੰਘ ਜੀ ਪਹੁੰਚੇ ਹੋਏ ਨੇ।
ਢੋਲਾ।
ਵੀਰ ਧੀਰਾ ਪਹੁੰਚਿਆ ਹੋਇਆ ਵਾ। ਸਾਡੇ ਮੈਂਬਰ ਪੰਚਾਇਤ ਗੁਰਦੇਵ ਸਿੰਘ, ਗੁਰਮੀਤ ਸਿੰਘ ਜੀ, ਸਾਡੇ ਬਹੁਤ ਸਾਡਾ ਪਿੰਡ ਜਿਹੜੇ ਨਿਵਾਸੀ ਸਾਰੇ ਪਹੁੰਚੇ ਹੋਏ ਨੇ ਜੀ। ਸਾਰਿਆਂ ਦਾ ਹੀ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜੀ ਬੜੇ ਚੰਗੇ ਢੰਗ ਤਰੀਕੇ ਨਾਲ ਇੱਥੇ ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਲਾਭ ਲੈ ਰਹੇ ਨੇ। ਸਾਡੇ ਬੜੇ ਤਰੀਕੇ ਦੇ ਨਾਲ ਕੋਈ ਇੱਥੇ ਕੋਈ ਪਾਰਟੀ ਬਾਜੀ ਨਹੀਂ ਆ। ਹਾਂ, ਸਾਰੇ ਬੜੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਸਾਰੇ ਕਿਸਾਨ ਪਹੁੰਚੇ ਹੋਏ।
ਅੱਜ ਖੇਤੀਬਾੜੀ ਵਿਭਾਗ ਵੱਲੋਂ ਕੈਂਪ ਲਗਾਇਆ ਇੱਥੇ, ਜਿਹਦੇ ਵਿੱਚ PM scheme, ਵੱਖ-ਵੱਖ ਖੇਤੀਬਾੜੀ ਨਾਲ ਸੰਬੰਧਿਤ ਜੋ ਵੀ ਮੈਂ ਹੁੰਦੇ ਆ ਮਹਿਕ ਸੰਦ ਉਹਨਾਂ ਵਾਸਤੇ, ਤੇ ਇਹਨਾਂ ਦੇ ਜਿਹੜੇ 35 ਜਿਹੜੇ ਹੈਗੇ ਕਾਰਡ, PM scheme ਦੇ ਕਾਰਡ ਸੀਗੇ, ਉਹ ਜਿਹੜੇ ਬੰਦ ਹੋਏ ਸੀਗੇ ਜਾਂ ਪੈਸੇ ਨਹੀਂ ਸੀ ਆ ਰਹੇ। ਮੈਡਮ ਅਮਨਦੀਪ ਕੌਰ ਨਾਲ ਉਹਨਾਂ ਦੇ ਦਰਸ਼ਨ ਸਿੰਘ ਆਏ ਆ। ਉਹਨਾਂ ਨੇ ਘੰਟਾ ਪੌਣਾ ਘੰਟਾ ਤਕਰੀਬਨ ਤਕਰੀਬਨ ਇੱਥੇ ਰਹਿ ਕੇ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਸਾਰਿਆਂ ਨੂੰ ਗਾਈਡ ਕੀਤਾ। ਜਿਨ੍ਹਾਂ ਦੇ ਜਿਵੇਂ ਜਿਵੇਂ ਵੀ ਉਹਨਾਂ ਦੇ ਮਤਲਬ ਡਾਕੂਮੈਂਟਸ ਚਾਹੀਦੇ ਸੀ, ਉਹਨਾਂ ਨੂੰ ਉਹਨਾਂ ਨੇ ਦੱਸਿਆ। ਬਾਕੀ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਸੰਦ ਸੀਗੇ, ਉਹਨਾਂ ਦੀ ਸਬਸਿਡੀ, ਬੀਆਂ ਬਾਰੇ, ਦਵਾਈਆਂ ਬਾਰੇ, ਤੇ ਬਾਕੀ ਕੁਝ 2-4 ਕਿੱਲੇ ਦਾ ਕਹਿੰਦੇ ਵੀ ਤੁਹਾਡੇ ਐਰਕਾ ਪਿੰਡ 'ਚ ਮੱਕੀ ਦਾ ਵਾਸਤੇ ਅਸੀਂ ਕੁਝ ਕਰਾਂਗੇ ਔਰ ਟਰਾਇਲ ਲਾਵਾਂਗੇ, ਉਹਦੇ ਵਾਸਤੇ ਦੱਸ ਕੇ ਗਏ ਨੇ। ਅਜੇ ਮੈਡਮ ਹੁਣੀ ਇੱਥੇ ਹੀ ਨੇ, ਸੰਗਤ ਆਈ ਜਾਂਦੀ ਆ, ਉਹਨਾਂ ਦੇ ਸੰਪਰਕ ਦੇ ਵਿੱਚ ਨੇ ਤੇ ਸਾਰੇ।
ਜੋ ਵੀ
ਹਾਂਜੀ, ਸਾਡੇ ਪਿੰਡ ਵਾਲਿਆਂ ਨੇ ਬੜੇ ਗਹਿਰਾਈ ਨਾਲ, ਬੜੇ ਸੁਚੱਜੇ ਢੰਗ ਨਾਲ, ਬੜੀ ਬਰੀਕੀ ਨਾਲ ਉਹਨਾਂ ਕੋਲ ਸਵਾਲ ਕੀਤੇ, ਉਹਨਾਂ ਨੇ ਦੱਸਿਆ। ਮਤਲਬ ਬਰੀਕੀ ਨਾਲ ਆਪਾਂ ਤਾਂ ਹੀ ਸਵਾਲ ਕਰਦੇ ਜੇ ਆਪਾਂ ਉਹ ਤੋਂ ਲਾਭ ਲੈਣਾ, ਤੇ ਜੇ ਆਓ ਜੀ ਤੇ ਜਾਓ ਜੀ, ਉਹ ਤੇ ਫਿਰ ਗੱਲ ਹੁੰਦੀ ਨਹੀਂ ਆ।
ਇਹੋ ਜਿਹੇ ਕੈਂਪ ਲੱਗਣੇ ਚਾਹੀਦੇ।
ਬਿਲਕੁਲ ਜੀ ਬਿਲਕੁਲ। ਮੈਂ ਸਾਰਿਆਂ ਨੂੰ ਹੀ ਇਹ ਬੇਨਤੀ ਕਰੂੰਗਾ ਪਿੰਡ ਵਾਲਿਆਂ ਨੂੰ, ਹਲਕਾ ਬਲਾਕ ਦੇ ਵਿੱਚ ਹਰ ਇੱਕ ਪਿੰਡ ਆਪੋ ਆਪਣੇ ਪਿੰਡ ਬਲਾਕ ਪੱਧਰੀ ਤੇ ਪਿੰਡ ਲੈਵਲ ਤੇ ਕੈਂਪ ਲਵਾਉਣ, ਜਿਹੜਾ ਕਿ ਵੱਧ ਤੋਂ ਵੱਧ ਆਪਾਂ ਖੇਤੀਬਾੜੀ ਵਿਭਾਗ ਵੱਲੋਂ ਜਿਹੜਾ ਅਸੀਂ ਫਾਇਦਾ ਲੈ ਸਕੀਏ।